ਅਸੀਂ ਆ ਬਾਈ ਸਾਰਿਆਂ ਨੂੰ ਕੀ ਹਾਲ ਚਾਲ ਹੈ ਮੈਂ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ ਹੋਰ ਵੀ ਯਾਰ ਪਰ ਆਪਣੇ ਵੱਲੋਂ ਬਹੁਤ ਹੈਲਪ ਕਰ ਰਿਹਾ ਚਾਹੇ ਉਹ ਚਾਰੇ ਦੀ ਹੋਵੇ ਚਾਹੇ ਉਹ ਫੂਡ ਦੀ ਹੋਵੇ ਚਾਹੇ ਉਹ ਦਵਾਈਆਂ ਦੀ ਹੋਵੇ ਚਾਹੇ ਉਹ ਕਿਸ਼ਤੀਆਂ ਦੀ ਹੋਵੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ ਤੁਸੀਂ ਜ਼ਰੂਰ ਕਰੋ ਕਿਉਂਕਿ ਆਹੀ ਟਾਈਮ ਆ ਮੈਨੂੰ ਜਿਹਨੇ ਚਾਹਣ ਵਾਲੇ ਵੀ ਨੇ ਮੈਨੂੰ ਜਿਹਨੇ ਨਾ ਚਾਹਣ ਵਾਲੇ ਵੀ ਨੇ ਇਹ ਟਾਈਮ ਅ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ ਇਹ ਟਾਈਮ ਕਾਸੇ ਤੇ ਗੱਲ ਕਰਨ ਦਾ ਨਹੀਂ ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਜੇਹੀ ਵਾਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜੇ ਆ ਮੈਂ ਆਲਰੇਡੀ ਬਹੁਤ ਕੁਝ ਕਰ ਵੀ ਰਿਹਾ ਬਹੁਤ ਕੁਝ ਨਹੀਂ ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਉਹਨਾਂ ਕੁਸ਼ ਕਰ ਰਿਹਾ ਮਾਫੀ ਚਾਹੁੰਦਾ ਤੇ ਅੱਗੇ ਵੀ ਕਰਦਾ ਰਹੂੰਗਾ ਤੇ ਉਹਨਾਂ ਫੈਮਲੀਆ ਨੂੰ ਮੇਰਾ ਇੱਕ ਮੈਸੇਜ ਆ ਮੈਂ ਅਗਲੀ ਸਟੋਰੀ 'ਚ ਪਾਉਂਦਾ ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਹੈ ਉਹਨਾਂ ਪਿੰਡਾਂ ਲਈ ਆ ਜਿਹੜੇ ਚੀਚੋ ਲੰਗੇ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ ਜਿਨ੍ਹਾਂ ਦੇ ਪਸ਼ੂ ਐਂ ਰੁੜ ਕੇ ਵੀ ਮੈਂ ਜਿੰਨੇ ਜੋਗਾ ਹੈਗਾ ਮੇਰੇ ਤੋਂ ਚਾਹੇ 5 ਚਾਹੇ 10 ਫੈਮਲੀਆਂ ਦੀ ਹੈਲਪ ਹੋਵੇ ਜਦੋਂ ਵੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ ਤੇ ਮੈਨੂੰ ਜਿੰਨੇ ਚਾਉਣ ਵਾਲੇ ਆ ਜਿੰਨੇ ਵੀ ਵੀਰ ਨੇ ਜਾਂ ਮੈਨੂੰ ਨਾਂ ਵੀ ਚਾਉਣ ਵਾਲੇ ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਦਾ ਕਰਿਓ ਆਪਣੇ ਆਪ ਨਾਲ ਵਾਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਆ ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਆਹੀਂ ਪਹੁੰਚੀਏ ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਹਨੂੰ ਕਿੰਨੀ ਮਾਰ ਪਈ ਹੈ ਕਿਹੜੀ ਚੀਜ਼ ਦੀ ਸੋ ਅਸੀਂ ਵੀ ਲੱਗੇ ਹੋਏ ਆ ਮੇਰੀ ਟੀਮ ਵੀ ਲੱਗੀ ਹੋਈ ਆ ਮੇਰਾ ਬਹੁਤ ਦਿਲ ਕਰਦਾ ਸੀ ਮੈਂ ਬੋਲ ਕੇ ਪਾਵਾਂ ਸਿਰਫ ਅਵੇਰਨੈਸ ਲਈ ਜੇ ਕੁਝ ਗਲਤ ਬੋਲੇ ਗਿਆ ਹੋਵੇ ਤਾਂ ਮਾਫੀ ਚਾਹੁੰਦਾ ਸਿਰਫ ਇੱਕ ਪਲੇਟਫਾਰਮ 'ਤੇ ਯੂਜ਼ ਕਰ ਰਹੇ ਆ ਵੀ ਸਹੀ ਮੈਸੇਜ ਜਾਵੇ ਸੋ ਭਾਈ ਹੁਣ ਵੀ ਪਹੁੰਚੋ ਜਦੋਂ ਪਾਣੀ ਗਿਆ ਉਦੋਂ ਵੀ ਆਪਾਂ ਸਾਰੇ ਪਹੁੰਚਾਂਗੇ ਤੇ ਮੈਂ ਵੀ ਆਪਣੇ ਵੱਲੋਂ ਜਿੰਨਾ ਹੋ ਰਿਹਾ ਕਰਦੇ ਆਂ ਥੈਂਕ ਯੂ ਅਸੀਂ ਆ ਬਾਈ ਸਾਰਿਆਂ ਨੂੰ ਕੀ ਹਾਲ ਚਾਲ ਹੈ ਮੈਂ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ ਹੋਰ ਵੀ ਯਾਰ ਪਰ ਆਪਣੇ ਵੱਲੋਂ ਬਹੁਤ ਹੈਲਪ ਕਰ ਰਿਹਾ ਚਾਹੇ ਉਹ ਚਾਰੇ ਦੀ ਹੋਵੇ ਚਾਹੇ ਉਹ ਫੂਡ ਦੀ ਹੋਵੇ ਚਾਹੇ ਉਹ ਦਵਾਈਆਂ ਦੀ ਹੋਵੇ ਚਾਹੇ ਉਹ ਕਿਸ਼ਤੀਆਂ ਦੀ ਹੋਵੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ ਤੁਸੀਂ ਜ਼ਰੂਰ ਕਰੋ ਕਿਉਂਕਿ ਆਹੀ ਟਾਈਮ ਆ ਮੈਨੂੰ ਜਿਹਨੇ ਚਾਹਣ ਵਾਲੇ ਵੀ ਨੇ ਮੈਨੂੰ ਜਿਹਨੇ ਨਾ ਚਾਹਣ ਵਾਲੇ ਵੀ ਨੇ ਇਹ ਟਾਈਮ ਅ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ ਇਹ ਟਾਈਮ ਕਾਸੇ ਤੇ ਗੱਲ ਕਰਨ ਦਾ ਨਹੀਂ ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਜੇਹੀ ਵਾਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜੇ ਆ ਮੈਂ ਆਲਰੇਡੀ ਬਹੁਤ ਕੁਝ ਕਰ ਵੀ ਰਿਹਾ ਬਹੁਤ ਕੁਝ ਨਹੀਂ ਮੇਰੇ ਤੋਂ ਜਿੰਨਾ ਹੋ ਰਿਹਾ ਉਹਨਾਂ ਨੂੰ ਵਚ ਕਰ ਰਿਹਾ ਮਾਫੀ ਚਾਹੁੰਦਾ ਤੇ ਅੱਗੇ ਵੀ ਕਰਦਾ ਰਹੂੰਗਾ ਤੇ ਉਹਨਾਂ ਫੈਮਲੀਆਂ ਨੂੰ ਮੇਰਾ ਇੱਕ ਮੈਸੇਜ ਆ ਮੈਂ ਅਗਲੀ ਸਟੋਰੀ 'ਚ ਪਾਉਂਦਾ ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਆ ਉਹਨਾਂ ਪਿੰਡਾਂ ਲਈ ਆ ਜਿਹੜੇ ਚੀਚੋ ਲੰਗੇ ਨੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ ਜਿਨ੍ਹਾਂ ਦੇ ਪਸ਼ੂ ਐਂ ਰੁੜ ਕੇ ਵੀ ਮੈਂ ਜਿੰਨੇ ਜੋਗਾ ਹੈਗਾ ਮੇਰੇ ਤੋਂ ਜੋ ਹੈ 5 ਚਾਹੇ 10 ਫੈਮਲੀਆਂ ਦੀ ਹੈਲਪ ਹੋਵੇ ਜਦੋਂ ਵੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ ਤੇ ਮੈਨੂੰ ਜਿੰਨੇ ਚਾਉਣ ਵਾਲੇ ਆ ਜਿੰਨੇ ਵੀ ਵੀਰ ਨੇ ਜਾਂ ਮੈਨੂੰ ਨਾਂ ਵੀ ਚਾਉਣ ਵਾਲੇ ਆ ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਦਾ ਕਰਿਓ ਆਪਣੇ ਆਪ ਨਾਲ ਵਾਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਆ ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਆਹੀਂ ਪਹੁੰਚੀਏ ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਹਨੂੰ ਕਿੰਨੀ ਮਾਰ ਪਈ ਹੈ ਕਿਹੜੀ ਚੀਜ਼ ਦੀ ਸੋ ਅਸੀਂ ਵੀ ਲੱਗੇ ਹੋਏ ਆ ਮੇਰੀ ਟੀਮ ਵੀ ਲੱਗੀ ਹੋਈ ਆ ਮੇਰਾ ਬਹੁਤ ਦਿਲ ਕਰਦਾ ਸੀ ਮੈਂ ਬੋਲ ਕੇ ਪਾਵਾ ਸਿਰਫ ਅਵੇਰਨੈਸ ਲਈ ਜੇ ਕੁਝ ਗਲਤ ਬੋਲੇ ਗਿਆ ਹੋਵੇ ਤਾਂ ਮਾਫੀ ਚਾਹੁੰਦਾ ਸਿਰਫ ਇੱਕ ਪਲੇਟਫਾਰਮ 'ਤੇ ਯੂਜ਼ ਕਰ ਰਹੇ ਆ ਵੀ ਸਹੀ ਮੈਸੇਜ ਜਾਵੇ ਸੋ ਭਾਈ ਹੁਣ ਵੀ ਪਹੁੰਚੋ ਜਦੋਂ ਪਾਣੀ ਗਿਆ ਉਦੋਂ ਵੀ ਆਪਾਂ ਸਾਰੇ ਪਹੁੰਚਾਂਗੇ ਤੇ ਮੈਂ ਵੀ ਆਪਣੇ ਵੱਲੋਂ ਜਿੰਨਾ ਹੋ ਰਿਹਾ ਕਰਾਂਗਾ Thank you.